ਤੇ ਇੱਕ ਜੰਟਾ ਇਹਨਾਂ ਨੇ 1500 ਰੁਪਏ ਕਿਰਾਏ ਤੇ ਜਾਂ 2000 ਰੁਪਏ ਕਿਰਾਏ ਤੇ ਉੱਥੋਂ ਕਰਵਾਈ ਮੋਹਾਲੀ ਤੋਂ ਕਿ ਅਸੀਂ ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ ਉਹ ਜਦੋਂ ਇਹ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਇੱਥੇ ਹੇਡੋਂ ਦੇ ਕੋਲ ਨਵੀਨ ਕੁਮਾਰ ਤੋਂ ਬਲਪੂਰਵਕ ਤਰੀਕੇ ਦੇ ਨਾਲ ਗੱਡੀ ਖੋਲੀ ਉਹਦੀ ਤੇ ਉਹਨੂੰ ਛੁੱਟ ਦਿੱਤਾ ਤੇ ਨਾਲ ਹੀ ਗੱਡੀ ਖੋ ਕੇ ਇਹ ਨਾਲ ਪਿੰਡ ਹੈ ਸ਼ਮਸ਼ਪੁਰ ਜਿਹੜੇ ਪਾਸੇ ਇਹ ਇੰਟਰ ਕਰ ਗਏ ਉਹ ਨਵੀਨ ਨੇ ਇਮੀਡੀਏਟ ਸਾਡੀ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੁਸੀਂ ਦੇਖੋਗੇ ਬੜੀ ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪਰਦੇ ਜਿਨ੍ਹਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਨ੍ਹਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਵਿੱਚ ਰਵਜੋਤ ਸਿੰਘ ਕੰਗ ਸਰਪੰਚ ਮਨਦੀਪ ਸਿੰਘ ਹਰਨਾਮ ਹਰਮਨ ਮਾਨ ਇੱਕ ਗगन ਜਨਕੀ ਹੋਰ ਵੀ ਪੈਣ ਦੇ ਕਾਫੀ ਬੰਦੇ ਸੀਗੇ ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਨਿਭਾਈ ਕਿ ਪੁਲਿਸ ਦੇ ਨਾਲ ਉਹ ਕਿ ਉਹ ਨੂੰ ਅਸੀਂ ਬੰਦੇ ਨੂੰ ਜਿਹੜਾ ਹੈ ਪਕੜ ਲਿਆ ਕਰਨ ਨੂੰ ਠੀਕ ਹੈ ਜੀ ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ ਤੁਸੀਂ ਇਹ ਦੇਖੋ ਕਿ ਉਹ ਸੈਂਟੀਫੀਕਲ ਤਰੀਕੇ ਦੇ ਨਾਲ ਉਹਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਜਤ ਲੋਚਨ ਨੇ ਅਬ ਵੀ ਐਸਐਚਯੂ ਦੇ ਨਾਲ ਪਵਿੱਤਰਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਡੰਗਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੁਧਿਆਣਾ ਤੋਂ ਜਿੱਥੇ ਰੇਲਵੇ ਸਟੇਸ਼ਨ ਦੇ ਸਾਹਮਣੇ ਜਿੱਥੇ ਕਿ ਉਹ ਸਾਕਸ਼ ਉਸ ਵੇਲੇ ਪਹੁੰਚੇ ਸੀ ਉੱਥੋਂ ਇਹਨੂੰ ਕੈਪਚਰ ਕਰ ਲਿਆ ਕਹਿਣ ਦਾ ਮਤਲਬ ਦੋਨੇ ਹੀ ਐਕਿਊਟ ਜਿਹੜੇ ਇੱਕ 3 ਘੰਟੇ ਦੇ ਅੰਦਰ ਪਕੜ ਲੈਣੇ ਔਰ ਪਕੜ ਕੇ ਜਿਹੜੀ ਇਹ ਕਾਰ ਸਵਿਫਟ ਡਿਜ਼ਾਇਰ ਇਹਨਾਂ ਨੇ ਖੋਈ ਸੀ ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਡੰਗਾਈ ਦੇ ਨਾਲ ਅੱਗੇ ਪੁਸ਼ਕਸ਼ ਚੱਲ ਰਹੀ ਹੈ ਕਿ ਇਹ ਮਾਰੇ ਲੋਕਾਂ ਨੇ ਹੋਰ ਕੀ ਮਾੜਾ ਕ੍ਰਾਈਮ ਕਰਨਾ ਸੀ ਤੇ ਪਹਿਲਾ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾੜਾ ਉਹ ਵੀ ਅਸੀਂ ਖੰਘਾ ਰਹੇ ਆ ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲੀ ਗੱਲ ਹੈ ਕਿ ਜਿਹੜਾ ਇਹਦੇ ਵਿੱਚ ਜੰਟਾ ਹੈਗਾ ਗੁਰਜੰਟ ਸਿੰਘ ਜੰਟਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਰਾ ਰੋਡ ਤੇ ਇਹ ਦੇ ਖਿਲਾਫ ਆਲਰੇਡੀ ਇੱਕ 302 ਕਤਲ ਦਾ ਮਕਦਮਾ ਹੈ ਜਿਹੜਾ ਕਰਨ ਹੈ ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ ਅਜੇ ਤੱਕ ਹੁਣ ਤੱਕ ਤਾਂ ਅਜੇ ਸਾਹਮਣੇ ਆਇਆ ਨਹੀਂ ਉਹਦਾ ਬਟ ਇਹੀ ਜਿਹੜਾ ਕਰਨ ਹੈ ਇਹ ਕਹਿੰਦਾ ਕਿ ਮੈਂ ਫਿਲਮਾਂ ਦੇ ਵਿੱਚ ਦੀ ਆ ਕਿਹੜੇ ਗਾਣੇ Song ਜਾਂ ਉਹਦੀ ਸ਼ੂਟਿੰਗ ਸ਼ਟਿੰਗ ਦਾ ਕੰਮ ਕਰਦਾ ਹੈ ਉੱਥੇ ਮੋਹਾਲੀ ਦੇ ਵਿੱਚ ਇਹ ਉੱਥੇ ਕੋਈ ਕਿਰਾਏ ਤੇ ਰਹਿੰਦੇ ਸੀ ਕਿਸੇ ਪੀਜੀ ਦੇ ਵਿੱਚ ਜਿੱਥੇ ਕਿ ਜੰਟਾ ਇਹਦੇ ਨਾਲ ਹੁਣ ਇਹਨਾਂ ਦਾ ਆਪਸ ਦੇ ਵਿੱਚ ਤਾਲਮਿਲ ਕਿਵੇਂ ਹੋਇਆ ਕਿਉਂਕਿ ਕਰਨ ਜਿਹੜਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਹੈ ਇਹ ਉੱਥੇ ਕਿਰਾਏ ਤੇ ਰਹਿੰਦਾ ਮਾੜੇ ਲੋਕਾਂ ਦਾ ਆਪਸ ਦੇ ਵਿੱਚ ਤਾਲਮਿਲ ਕਿਵੇਂ ਹੋਇਆ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸ਼ਾਰਸ਼ ਦੇ ਅਧੀਨ ਇਹਨਾਂ ਨੇ ਇਹ ਗੱਡੀ ਖੋ ਕੇ ਅੱਗੇ ਕੀ ਕ੍ਰਾਈਮ ਕਰਨਾ ਸੀ ਉਹ ਸਾਰਾ ਅਜੇ ਤਪਤੀਸ਼ ਦਾ 파ਟ ਹੈ ਇਹ ਇਹਨੂੰ